Jindabad TV ਦੇਖਦੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਸਤਿ ਸ੍ਰੀ ਅਕਾਲ ਕਬੂਲ ਕਰਿਓ। ਹੋਰ ਸੁਣਾਓ, ਠੀਕ ਠਾਕ ਹੋ? ਚੜ੍ਹਦੀ ਕਲਾ ਆ। ਤੇ ਅੱਜ ਆਪਾਂ ਗੱਲਬਾਤ ਕਰਨੀ ਆ ਪੰਜਾਬ ਦੀ, ਖਾਸ ਕਰਕੇ ਗੱਲਬਾਤ ਕਰਨੀ ਆ ਸ਼੍ਰੋਮਣੀ ਅਕਾਲੀ ਦਲ ਤੇ ਖਾਸ ਕਰਕੇ ਇਲੈਕਸ਼ਨਾਂ ਹੋ ਕੇ ਹਟੀਆਂ ਐਮਪੀ ਦੀਆਂ, ਤੇ ਉਹਦੇ ਵਿੱਚ ਅਕਾਲੀ ਦਲ ਨੇ ਜੋ ਵੀ ਗੱਲਾਂ ਬਾਤਾਂ ਕੀਤੀਆਂ, ਜੋ ਤੁਹਾਨੂੰ ਵੀ ਸਾਰੇ ਜਾਣਦੇ ਤੇ ਅਸੀਂ ਵੀ ਸਾਰਾ ਕੁਝ ਜਾਣਦੇ। ਤੇ ਮੈਂ ਕਹੂੰਗਾ ਵੀ ਅੱਜ ਆਪਾਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ ਕਿ ਤੁਹਾਨੂੰ ਲੱਗ ਰਿਹਾ ਕਿ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਜਿਹੜੀ ਕੁਰਸੀ ਆ ਉਹ ਖਤਰੇ ਦੇ ਵਿੱਚ ਆਈ ਹੋਈ ਆ, ਤੇ ਆਪਾਂ ਇਸ ਬਾਬਤ ਗੱਲਾਂ ਬਾਤਾਂ ਕਰਨੀਆਂ ਆ। ਮੇਰੇ ਨਾਲ ਮੇਰੇ ਸਤਿਕਾਰਯੋਗ ਸਾਡੇ ਚੌਹਾਨ ਸਾਹਿਬ ਜੁੜ ਚੁੱਕੇ ਨੇ। ਆਜੋ ਪਹਿਲਾਂ ਚੌਹਾਨ ਸਾਹਿਬ ਦਾ welcome ਕਰੀਏ, ਉਹਨਾਂ ਦੇ ਨਜ਼ਰ ਥਰੂ ਤੁਹਾਡੇ ਨਾਲ ਗੱਲਾਂ ਬਾਤਾਂ ਹਲਕੀ ਫੁਲਕੀ ਜਿਹੀ ਆਪਾਂ ਗੱਲਬਾਤ ਕਰਨੀ ਆ। ਚੌਹਾਨ ਸਾਹਿਬ ਜ਼ਿੰਦਾਬਾਦ ਤੇ ਤੁਹਾਡਾ ਦਿਲੋਂ ਸਵਾਗਤ ਆ ਮੇਰੇ ਵੱਲੋਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾਓ, ਕਾਇਮ ਹੋ?
ਹਾਂਜੀ, ਬਿਲਕੁਲ ਜੀ।
ਤੇ ਆਪਾਂ ਮੈਨੂੰ ਲੱਗਦਾ ਜੇ ਤੁਸੀਂ ਕਾਇਮ ਆ, ਅਸੀਂ ਵੀ ਕਾਇਮ ਆ, ਪਰ ਮੈਨੂੰ ਲੱਗਦਾ ਆ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਤਾਂ ਸੀ ਕਾਇਮ ਤੇ ਰਹਿਣਾ ਵੀ ਉਹਨੇ ਕਾਇਮ ਆ, ਪਰ ਜਿਹੜੇ ਪ੍ਰਧਾਨ ਸਾਹਿਬ ਆ ਉਹਨਾਂ ਨੂੰ ਲੱਗਦਾ ਖਤਰੇ ਦੀ ਘੰਟੀ ਉਹਨਾਂ ਦੇ ਵੱਜੀ ਹੋਈ ਆ। ਤੇ ਖਾਸ ਕਰਕੇ ਜਿਹੜੀ ਹੁਣ ਇਲੈਕਸ਼ਨ ਨਿਬੜੀ ਆ ਉਸ ਤੋਂ ਬਾਅਦ ਕਹਿੰਦੇ ਖਤਰੇ ਦੀ ਘੰਟੀ, ਕਹਿੰਦੇ ਪ੍ਰਧਾਨ ਬਦਲੋ, ਪ੍ਰਧਾਨ ਬਦਲੋ। ਤੁਹਾਨੂੰ ਲੱਗਦਾ ਕਿ ਪ੍ਰਧਾਨ ਸਾਹਿਬ ਬਦਲ ਹੋ ਜਾਣਗੇ ਕਿ ਨਹੀਂ?
ਮੇਜਰ ਸਿੰਘ ਜੀ, ਸਵਾਲ ਅੱਜ ਦੇ ਜਿਹੜੇ ਟਾਈਮ ਦੇ ਵਿੱਚ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਇਹੋ ਹੀ ਹੈਗਾ ਆ। ਔਰ ਇਸ ਵਜ੍ਹਾ ਕਰਕੇ ਹੀ ਜਿਹੜਾ ਸਾਡਾ ਨੁਕਸਾਨ ਇੰਨਾ ਹੋ ਗਿਆ ਨਾ, ਜਿਹੜਾ ਆਪਾਂ ਗੱਲਾਂ ਕਰਦੇ ਆ, ਜਿਹੜੀ ਆਪਾਂ ਚੇਤਨਤਾ ਦੀ ਗੱਲ ਜਾਂ ਜਿਹੜੀ ਆਮ ਲੋਕਾਂ ਦੇ ਵਿੱਚ ਇੱਕ ਸੂਝ-ਬੂਝ ਦੀ ਗੱਲ ਜਿਹੜੀ ਹੋਈ ਆ, ਉਹਦਾ ਕਾਰਨ ਇਹ ਹੈਗਾ ਵੀ ਇੱਕ ਪਰਿਵਾਰ ਦਾ ਜਿਹੜਾ ਕਬਜ਼ਾ ਹੋਇਆ ਨਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੇ, ਤੇ ਉਹਨੇ ਸਾਰੇ ਪਾਸੇ ਦਾ ਪੱਠਾ ਬਿਠਾ ਦਿੱਤਾ। ਪੰਜਾਬ ਦੀ ਸਿਆਸਤ ਦਾ, ਧਰਮ ਦਾ, ਸੱਭਿਆਚਾਰ ਦਾ, ਹਰ ਚੀਜ਼ ਦਾ ਕੋਈ ਪਾਸਾ ਛੱਡਿਆ ਨਹੀਂ।
ਹਾਂਜੀ।
ਔਰ ਜੇ ਇਸ ਤਰੀਕੇ ਨਾਲ ਨਾ ਹੁੰਦਾ ਤਾਂ ਫਿਰ ਇਹ ਨੌਬਤ ਆਉਣੀ ਨਹੀਂ ਸੀ। ਜਿਹੜੀ ਇਸ ਵੇਲੇ ਸਿਚੁਏਸ਼ਨ ਇਸ ਵੇਲੇ ਬਣੀ ਹੋਈ ਹੈਗੀ ਆ, ਉਹਦੇ ਵਿੱਚ ਦੇਖੋ 13 ਦੇ ਵਿੱਚੋਂ 10 ਮੈਂਬਰਾਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋ ਜਾਣੀਆਂ। ਕਿੱਡੀ ਵੱਡੀ ਸ਼ਰਮਨਾਕ ਗੱਲ ਹੈਗੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਦੂਜੇ ਪਾਸੇ ਨਾਲ ਇਹ ਹੈਗਾ ਵੀ ਜਿਹੜੀ ਮੈਂ ਇਸ ਗੱਲ ਸਾਨੂੰ ਕੋਈ ਖੁਸ਼ੀ ਨਹੀਂ ਹੈਗੀ, ਮਤਲਬ ਨਾਲ ਇਹ ਵੀ ਕਹਿਣਾ ਚਾਹਾਂਗਾ, ਕਿਉਂਕਿ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ ਆ ਉਸ ਜਗ੍ਹਾ ਦੀਆਂ, ਉਹ ਸਾਡੀ ਇੱਕ ਪਹਿਲ ਹੁੰਦੀ ਆ।
ਹਾਂਜੀ।
ਲੇਕਿਨ ਜਿਹੜੇ ਜਿਸ ਪਰਿਵਾਰ ਨੇ ਕਬਜ਼ਾ ਕੀਤਾ ਉਹਦੇ ਤੇ, ਉਹਨਾਂ ਨੇ ਉਹ ਪਹਿਲ ਸਾਰੀਆਂ ਨੂੰ ਗਵਾ ਕੇ ਸਾਡਾ ਨੁਕਸਾਨ ਹੋ ਗਿਆ ਬਹੁਤ ਵੱਡਾ। ਔਰ ਜਿਹੜੀ ਦੂਜੇ ਪਾਸੇ ਨਾਲ ਇੱਕ ਇਹ ਵੀ ਆ, ਇੱਕ ਆਪਾਂ ਨੂੰ ਬੇਸ਼ਰਮੀ ਔਰ ਬੇਹਯਾਈ ਕਹਿ ਸਕਦੇ ਹੈਗੇ ਆ ਵੀ ਜਿਹੜਾ ਦੇਖੋ ਆਪਾਂ ਜਿਸ ਕਲਚਰ ਜਿਸ ਲੋਕਾਂ 'ਚ ਰਹਿੰਦੇ ਹੈਗੇ ਆ, ਜੇ ਸਾਡੇ ਕੋਲੋਂ ਇੱਕ ਅੱਧੀ ਕੋਈ ਗਲਤੀ ਹੋ ਜਾਵੇ ਤਾਂ ਅਸੀਂ ਉਹਦੇ ਵਿੱਚ ਕਹਿੰਦੇ ਚੰਗਾ ਭਾਈ ਸਾਡੇ ਤੋਂ ਗਲਤੀ ਹੋ ਗਈ ਸੀ ਤੇ ਮੈਂ ਹੁਣ ਪਾਸੇ ਹੋ ਜਾਂਦਾ, ਕੋਈ ਹੋਰ ਬੰਦਾ ਇਹਨੂੰ ਸੁਧਾਰ ਲਵੇ।
ਹਾਂਜੀ,
ਬੇਸ਼ਰਮੀ ਇਸ ਗੱਲ ਦੀ ਬਹੁਤ ਵੱਡੀ ਹੈਗੀ ਆ ਵੀ ਇਸ ਪੱਧਰ ਤੱਕ ਕਿਸੇ ਪੱਖ ਤੋਂ ਕੋਈ ਫਾਇਦਾ ਨਾ ਕਰਕੇ ਕੌਮ ਦਾ ਸਤਿਆਨਾਸ਼ ਕਰਨ ਤੋਂ ਬਾਅਦ ਅਜੇ ਤੱਕ ਵੀ ਉਸ ਕੁਰਸੀ ਨੂੰ ਚਿੰਬੜੇ ਰਹਿਣ ਦਾ ਜੋ ਮਨ ਬਣਿਆ ਹੈਗਾ, ਉਹ ਛੱਡਣ ਨੂੰ ਦਿਲ ਨਹੀਂ ਕਰ ਰਿਹਾ। ਔਰ ਉਹਦਾ ਨੁਕਸਾਨ ਜਿਹੜਾ ਹੈਗਾ ਉਹ ਇਹ ਆ ਜੋ ਹੋਣਾ ਕੀ ਹੈਗਾ, ਜੇ ਇਸ ਤਰੀਕੇ ਦੇ ਨਾਲ ਬਿਲਕੁਲ ਮਨ 'ਚ ਤਿਆਗ ਦੀ ਭਾਵਨਾ ਨਾ ਆਈ,
ਹਾਂਜੀ,
ਤੇ ਮੇਜਰ ਸਿੰਘ ਜੀ ਫਿਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਇਕੱਲੀ ਅਕਾਲੀ ਦਲ ਦੀ ਨਹੀਂ, ਪੂਰੀ ਧੁਰ ਤੱਕ ਇਹਦਾ ਐਸਾ ਨੁਕਸਾਨ ਹੋ ਜਾਏਗਾ ਜਿਹੜਾ ਕਿ ਬੜੇ ਲੰਬੇ ਟਾਈਮ ਲੱਗੂਗਾ ਇਹਨੂੰ ਮੁੜ ਕੇ ਦੁਬਾਰਾ ਫੇਰ ਹੋਸ਼ 'ਚ ਲਿਆਉਣ।
ਚੌਹਾਨ ਸਾਹਿਬ, ਮੈਂ ਤੁਹਾਡਾ ਧੰਨਵਾਦ ਕਰਦਾ। ਨਾਲ ਨਾਲ ਸੋਸ਼ਲ ਮੀਡੀਆ ਤੇ ਵੀ ਸਾਡੇ ਕਿਆ ਬਾਤਾਂ, ਸਾਡੇ ਸੇਖੋਂ ਸਾਹਿਬ ਦਾ ਵੀ ਮੈਨੂੰ ਮੈਸੇਜ ਆ ਰਿਹਾ, ਉਹਨਾਂ ਨੇ ਲਿਖਿਆ ਬਹੁਤ ਵਧੀਆ ਗੱਲ ਹੈ ਤਾਂ ਮੈਨੂੰ ਵੀ ਚੰਗੀ ਲੱਗੀ, ਸ਼ਾਇਦ ਜਿਹੜੇ ਸਾਨੂੰ ਅੱਜ ਜਿੰਦਾਬਾਦ ਲਾਈਵ ਦੇਖ ਰਹੇ ਨਾ ਉਹਨਾਂ ਨੂੰ ਵੀ ਗੱਲਬਾਤ ਚੰਗੀ ਲੱਗਣੀ, ਸ਼ਾਇਦ ਤੁਸੀਂ ਵੀ ਇਸ ਗੱਲ ਨਾਲ ਮੇਰੇ ਨਾਲ ਸਹਿਮਤ ਹੋਣੇ ਆ। ਉਹ ਕਹਿੰਦੇ ਆ ਵੀ ਲੱਗਦਾ ਮੇਜਰ ਭਾ ਵੀ ਜਿਹੜੇ ਬਾਦਲ ਸਾਹਿਬ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਯੈਸ ਮੈਨ ਆ ਨਾ, ਉਹਨਾਂ ਨੇ ਇੱਕ ਦਾਇਰਾ ਇਦਾਂ ਦਾ ਬਣਾ ਕੇ ਰੱਖ ਦਿੱਤਾ ਵੀ ਹਾਂ ਬਾਦਲ ਸਾਹਿਬ you are great, you are great, you are great, ਪਰ ਉਹ ਆਲੇ ਦੁਆਲੇ ਵਾਲੀ ਗੱਲ ਨਹੀਂ ਪਹੁੰਚਣ ਦੇ ਰਹੇ। ਜਿੱਦਾਂ ਖਾਸ ਕਰਕੇ ਮੈਂ ਵੀ ਦੇਖ ਰਿਹਾ, ਖਾਸ ਕਰਕੇ ਤੁਸੀਂ ਵੀ ਇਹ ਦੇਖੀ ਹੋਣੀ ਆ, ਜਿਹੜੇ ਸਾਡੇ ਲੁਧਿਆਣੇ ਵਾਲੇ ਮਹੇਸ਼ ਇੰਦਰ ਸਿੰਘ ਗਰੇਵਾਲ, ਉਹਨਾਂ ਦਾ ਵੀ ਇੱਕ ਬਿਆਨ ਤੁਰਿਆ ਫਿਰਦਾ ਆ ਸੋਸ਼ਲ ਮੀਡੀਆ ਤੇ, ਉਹਨਾਂ ਨੇ ਵੀ ਗੱਲ ਕਹੀ ਆ ਕਿ ਵੀ ਬਾਦਲ ਸਾਹਿਬ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਸਾਡੇ ਸਮੌਰ ਸਾਡੇ ਪ੍ਰਧਾਨ ਸਾਹਿਬ ਹੈ ਤੇ ਉਹ ਅਕਾਲੀ ਦਲ ਦੇ ਪ੍ਰਧਾਨ ਹੀ ਰਹਿਣਗੇ। ਇਹਦੇ ਬਾਰੇ ਤੁਹਾਡਾ ਕੀ ਚਾਨਣਾ ਆ, ਥੋੜਾ ਇਹਦੇ ਬਾਰੇ ਬਰੀਕ ਗੱਲਬਾਤ ਕਰੀਏ।
ਇਹਦੇ ਬਾਰੇ ਚਾਨਣਾ ਇਹ ਹੈ ਮੇਜਰ ਸਿੰਘ ਜੀ, ਜਿਸ ਤਰੀਕੇ ਨਾਲ ਆਪਣਾ ਸਿੱਖ ਕੌਮ ਦੇ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਤੇ ਪਹਿਲਾਂ ਇੰਨੇ ਹਮਲੇ ਹੋਏ ਸੀ ਨਾ,
ਹਾਂਜੀ,
ਔਰ ਜਲਿਆਂਵਾਲੇ ਬਾਗ ਦਾ ਕਾਂਡ ਵੀ ਹੋਇਆ ਸੀਗਾ, ਔਰ ਉਹਦੇ ਵਿੱਚ ਜੋ ਰਿਜ਼ਲਟ ਉਹਦੇ ਨਿਕਲੇ ਸੀ, ਜਿੰਨੇ ਵੀ ਲੋਕਾਂ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ, ਉਹਨਾਂ ਨੇ 153 ਦਿਨ ਨਹੀਂ ਕੱਢੇ, 4-5 ਪਾਰਟੀਆਂ ਜਿਹਨਾਂ ਨੇ ਕੀਤਾ ਇਹ ਕੰਮ।
ਹਾਂਜੀ।
ਤੇ ਇੰਦਰਾ ਗਾਂਧੀ ਨੂੰ ਵੀ ਇਸ ਗੱਲ ਦਾ ਬਿਲਕੁਲ ਪਤਾ ਸੀਗਾ। ਅੱਜ ਦੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਹੈਗਾ ਵੀ ਜੇ ਅਸੀਂ ਇਹ ਕਰਾਂਗੇ ਤੇ ਕੀ ਤੁਸੀਂ ਉਹ ਮਲਕ ਸਾਹਿਬ ਦਾ ਜਿਹੜੇ ਆਪਣੇ ਹਰਿਆਣੇ ਤੋਂ ਹੈਗੇ ਆ, ਉਹਨਾਂ ਨੇ ਤੁਸੀਂ ਸੁਣਿਆ ਹੋਣਾ ਬਹੁਤ ਸਾਰੀ, ਉਹਨੇ ਕਿਹਾ ਨਾ ਕਿ ਸਿੱਖ ਕੌਮ ਜਿਹੜੀ ਇਹਨੂੰ ਡਰਾਇਆ ਨਹੀਂ ਜਾ ਸਕਦਾ, ਧਮਕਾਇਆ ਨਹੀਂ ਜਾ ਸਕਦਾ, ਇਹ ਬਦਲਾ ਵੀ ਲੈਂਦੀ ਹੈ।
ਬਿਲਕੁਲ ਜੀ, ਬਿਲਕੁਲ।
ਔਰ ਉਹਦੇ ਵਿੱਚ ਜਿਹੜੀ ਇੰਦਰਾ ਗਾਂਧੀ ਦੀ ਜਿਹੜੀ ਮੌਤ ਹੋਈ ਆ ਜਾਂ ਦਰਬਾਰ ਸਾਹਿਬ ਤੇ ਏਡੀ ਵੱਡੀ ਬਲੰਡਰ ਕੀਤੀ, ਅੱਜ ਸਾਰੇ ਮੰਨਦੇ ਆ, ਉਹ ਪਾਰਟੀ ਸਾਰੀ ਮੰਨਦੀ ਆ।
ਹਾਂਜੀ।
ਲੇਕਿਨ ਕਰਵਾਇਆ ਕਿ ਨਾ ਜਿਹੜੇ ਜੈਸਮੈਨ ਉਹਨਾਂ ਨੇ ਕਰਵਾਇਆ ਨਾ।
ਬਿਲਕੁਲ ਸਿਆਣੀ ਗੱਲ।
ਜਿਹਨਾਂ ਨੂੰ ਝੋਲੀ ਚੁੱਕ ਵੀ ਆਪਾਂ ਕਹਿ ਲੈਂਦੇ ਹੈਗੇ ਆ। ਇਸੇ ਤਰੀਕੇ ਦੇ ਨਾਲ ਜਿਹੜੇ ਝੋਲੀ ਚੁੱਕ ਹੈਗੇ ਆ ਅੱਜ ਬਾਦਲ ਪਰਿਵਾਰ ਦੇ ਨਾਲ, ਔਰ ਉਹ ਉਹਨਾਂ ਨੇ ਹੀ ਭੱਠਾ ਚਾਰਾ ਬਿਠਾ ਦਿੱਤਾ। ਹਮੇਸ਼ਾ ਜਦ ਵੀ ਕਿਸੇ ਚੀਜ਼ ਦਾ ਨੁਕਸਾਨ ਹੁੰਦਾ ਆ, ਚਾਹੇ ਉਹ ਪਰਿਵਾਰ ਹੋਵੇ ਚਾਹੇ ਉਹ ਪਾਰਟੀ ਹੋਵੇ, ਉਸ ਕੌਮ ਦੇ ਵਿੱਚ ਜਿਹਦੇ ਵਿੱਚ ਝੋਲੀ ਚੱਕ ਇੰਨੇ ਜ਼ਿਆਦਾ ਹੋ ਗਏ ਹੋਣ ਔਰ ਉਹ ਲੋਕ ਜਿਹੜੇ ਆ ਉਹ ਸਹੀ ਫੈਸਲਾ ਕਰ ਨਾ ਸਕਦੇ ਹੋਣ ਆਪਣੀ ਜਿਹੜੀ ਹੈਗੀ ਆ ਲਾਲਚ ਦੇ ਪਿੱਛੇ, ਠੀਕ ਹੈ, ਤੇ ਉਸ ਵੇਲੇ ਫਿਰ ਇਹ ਰਿਜ਼ਲਟ ਨਿਕਲਦੇ ਜੋ ਤਾਂ ਆਪਾਂ ਦੇਖ ਰਹੇ ਹਾਂ ਇਸ ਵੇਲੇ। ਰਹੀ ਗੱਲ ਤੁਸੀਂ ਨਾਂ ਜੇ ਲੈਣੇ ਚਾਹੋ, ਜਿੰਨੇ ਵੀ ਬੰਦੇ ਇਹ ਹੈਗੇ ਆ ਨਾ ਇਸ ਵੇਲੇ ਅਕਾਲੀ ਦਲ ਦੇ ਵਿੱਚ, ਨਾਂ ਜਿਹੜੇ ਮਰਜ਼ੀ ਤੁਸੀਂ ਲੈ ਲਓ, ਤੁਸੀਂ ਇਹਨਾਂ ਨੂੰ ਦੁੱਧ ਧੋਤੇ ਕਿਸੇ ਨੂੰ ਵੀ ਨਹੀਂ ਕਹਿ ਸਕਦੇ।
ਹਾਂਜੀ,
ਠੀਕ ਹੈ?
ਹੂੰ ਹੂੰ ਹੂੰ
ਕਿਉਂਕਿ ਉਹਦਾ ਕਾਰਨ ਹੈਗਾ ਇਹ ਸਾਰੇ ਯੈਸ ਮੈਨ ਹੀ ਰਹੇ ਆ। ਦੂਜੀ ਗੱਲ ਇਹ ਆ, ਜੇ ਆਪਾਂ ਆਪਸ ਵਿੱਚ ਮਿੱਤਰ ਹੈਗੇ ਆ, ਮੈਂ ਕਿਸੇ ਜੇ ਮੈਂ ਕਰਪਟ ਹੋਊਂਗਾ ਤਾਂ ਤੁਸੀਂ ਮੇਰੇ ਮਿੱਤਰ ਹੈਗੇ, ਤੁਸੀਂ ਤੁਹਾਡੇ 'ਚ ਵੀ ਥੋੜੀ ਬਹੁਤੀ ਹਵਾ ਤੁਹਾਨੂੰ ਵੀ ਜ਼ਰੂਰ ਲੱਗ ਜਾਏਗੀ।
ਹਾਂਜੀ, ਹੂੰ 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 ਸਹੀ ਗੱਲ।
ਇਹ ਜਿਹੜੀ ਜੁੰਡਲੀ ਜਿੰਨੀ ਵੀ ਹੈਗੀ ਹੈ ਨਾ ਇਹੋ, ਇੱਕ ਜਿੱਲੇ ਇੱਕ ਨਹੀਂ ਸਾਰੇ ਜਿੱਲੇ ਖਰਾਬ ਹੋ ਜਾਂਦੇ, ਸਾਰੇ ਕੌਮ ਦਾ ਹਾਲ ਫਿਰ ਤਾਂ ਹੀ ਖਰਾਬ ਹੁੰਦਾ ਆ।
ਹਾਂਜੀ,
ਜਿਹੜਾ ਇੱਕ ਜ਼ਿੰਮੇਵਾਰੀ ਹੈ ਨਾ, ਸਾਨੂੰ ਕਦੇ ਵੀ ਆਪਣੀ ਜ਼ਮੀਰ ਨੂੰ ਮਾਰਨਾ ਨਹੀਂ ਚਾਹੀਦਾ ਹੈਗਾ।
ਹੂੰ ਹੂੰ
ਅਸੀਂ ਚਾਹੇ ਮਿੱਤਰ ਦੇ ਵਿੱਚ ਹੋਈਏ, ਬੇਸਿਸ ਤੇ ਆਪਾਂ ਜਿਹੜਾ ਮਿਲ ਵਰਤੋਂ ਰੱਖੀਏ, ਚਾਹੇ ਕਿਸੇ ਪਾਰਟੀ ਵੱਲੋਂ ਰੱਖੀਏ, ਅਸੀਂ ਜਿੱਥੇ ਸਾਡੇ ਵਿੱਚ ਕੋਈ ਊਣਤਾਈ ਆਉਂਦੀ ਆ, ਗਲਤੀ ਆਉਂਦੀ ਆ, ਸਾਨੂੰ ਵਿੱਚ ਇੰਨੀ ਹਿੰਮਤ ਹੋਣੀ ਚਾਹੀਦੀ ਆ ਕਿ ਅਸੀਂ ਉੱਥੇ ਥੋੜੀ ਟੋਕਾ ਟਾਕੀ ਕਰਕੇ ਉਹਨੂੰ ਸੁਧਾਰ ਲਿਆ ਸਕੀਏ।
ਤੇ ਮੈਂ ਚੌਹਾਨ ਸਾਹਿਬ ਨਾਲ ਨਾਲ ਸੋਸ਼ਲ ਮੀਡੀਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਬਲਵਿੰਦਰ ਬਾਈ ਵੀ ਸਾਨੂੰ ਲਾਈਵ ਦੇਖ ਰਹੇ, ਦਵਿੰਦਰ ਗਰਚਾ ਸਾਹਿਬ ਦਾ ਵੀ ਮੈਸੇਜ ਮੈਨੂੰ ਨਾਲ ਨਾਲ ਆ ਰਿਹਾ ਆ। ਉਹਨਾਂ ਨੇ ਵੀ ਵਧੀਆ ਵਧੀਆ ਗੱਲ ਕਹੀ ਆ। ਉਹ ਕਹਿੰਦੇ ਆ ਬਈ ਚੌਹਾਨ ਸਾਹਿਬ ਨਾਲ ਇਹ ਤੁਸੀਂ ਗੱਲਬਾਤ, ਉਹ ਕਹਿੰਦੇ ਆ ਬਈ ਜੇ ਤੁਸੀਂ ਗੱਲਬਾਤ ਜੇ ਬਾਦਲ ਸਾਹਿਬ ਨੂੰ ਥੋੜਾ ਟਾਈਮ ਲਈ ਜੇ ਆਪਾਂ ਬ੍ਰੇਕ ਦੇ ਵੀ ਦਈਏ ਤਾਂ ਕਿਹੜਾ ਇਹਦੇ ਵਿੱਚ ਲੋੜਾ ਆ ਜਾਊਗਾ, ਕਿਸੇ ਹੋਰ ਨੂੰ ਥੋੜਾ ਜਿਹਾ ਅੱਗੇ ਕਰਕੇ ਦੇਖੀਏ ਵੀ ਸ਼ਾਇਦ ਕੋਈ ਗੱਲਬਾਤ ਬਣ ਜਾਵੇ। ਕੁਛ ਕਹਿੰਦੇ ਹੁੰਦੇ ਆ ਵੀ ਕੁਛ ਨਾ ਕੁਛ ਕੋਈ ਚੇਂਜ ਕਰਕੇ, ਕਹਿੰਦੇ ਹੁੰਦੇ ਆ ਲੰਮੀ ਰੇਸ ਦੇ ਘੋੜੇ ਨੂੰ ਕੋਈ ਘੋੜਾ ਚੇਂਜ ਕਰ ਲਈਏ, ਸ਼ਾਇਦ ਗੱਲਬਾਤ ਆਪਾਂ ਕਿਤੇ ਬੰਨੇ ਲਾ ਦਈਏ। ਪਰ ਤੁਹਾਡਾ ਨਜ਼ਰੀਆ ਇਹਦੇ ਬਾਰੇ ਕੀ ਹੈ, ਜੇ ਆਪਾਂ ਥੋੜਾ ਜਿਹਾ ਇਹ ਹੋ ਸਕਦੀ ਗੱਲਬਾਤ?
ਮੈਂ ਸਿੰਘ ਜੀ, ਮੈਂ ਇੱਕ ਦਿਨ ਜਗ੍ਹਾ ਪੜ੍ਹਿਆ ਸੀਗਾ।
ਹਾਂਜੀ।
ਜਦੋਂ ਉਹ ਵੱਡੇ ਬਾਦਲ ਜੀਂਦੇ ਸੀ ਨਾ ਜਿਸ ਵੇਲੇ, ਉਸ ਵੇਲੇ ਸੁਖਬੀਰ ਬਾਦਲ ਨੇ ਆਪਣਾ ਜਿਹੜਾ ਅਸਤੀਫਾ ਦੇਣ ਦੇ ਬਾਰੇ ਗੱਲ ਸੋਚੀ ਸੀ।
ਹੂੰ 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 ਹਾਂਜੀ।
ਮੈਂ ਪੜ੍ਹਿਆ ਇੱਥੇ ਹੁਣੇ। ਵੀ ਐਸੇ ਹਫ਼ਤੇ ਪੜ੍ਹਿਆ ਉਹ। ਲੇਕਿਨ ਵੱਡੇ ਬਾਦਲ ਨੇ ਉਹਨਾਂ ਨੂੰ ਜਦੋਂ ਉਹਨੇ ਸ਼ੇਅਰ ਕੀਤੀ ਗੱਲ, ਤਾਂ ਉਹਦੇ ਨਾਲ ਉਹ ਕਹਿੰਦਾ ਜੇ ਤੂੰ ਇੱਕ ਵਾਰੀ ਲੈ ਗਿਆ ਨਾ, ਮੁੜ ਕੇ ਤੇਰੀ ਵਾਰੀ ਨਹੀਂ ਦੁਬਾਰਾ ਆਉਣੀ।
ਤੇਰੀ ਨਹੀਂ ਆਉਣੀ। ਸਹੀ।
ਹੁਣ ਕਾਰਨ ਵਿੱਚੋਂ ਇਹ ਹੀ ਹੈਗਾ ਜਿਸ ਕਰਕੇ ਛੱਡ ਨਹੀਂ ਰਿਹਾ ਉਹ,
ਹੂੰ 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 ਹੂੰ
ਭਈ ਜੇ ਮੈਂ ਇੱਕ ਵਾਰ ਛੱਡਤਾ ਮੁੜ ਕੇ ਮੇਰੀ ਵਾਰੀ ਨਹੀਂ ਮੁੜ ਕੇ ਆਉਣੀ ਹੈਗੀ।
ਵਾਰੀ ਨਹੀਂ ਆਉਣੀ। ਹੂੰ ਹੂੰ
ਠੀਕ ਹੈ। ਪਰ ਦੂਜੇ ਪਾਸੇ ਨਾਲ ਇਹ ਹੈਗਾ, ਇਸ ਵੇਲੇ ਹੁਣ ਚੈਲੰਜ ਨਵੇਂ ਖੜੇ ਹੋਰ ਵੀ ਹੋ ਗਏ ਨੇ ਇਸ ਵੇਲੇ।
ਬਿਲਕੁਲ ਜੀ, ਬਿਲਕੁਲ।
ਮੇਰਾ ਇੱਕ ਸਵਾਲ ਹੀ ਆ ਵੀ ਜਿੱਥੇ ਹੁਣ ਭਾਈ ਸਰਬਜੀਤ ਸਿੰਘ ਵਰਗੇ ਜਾਂ ਭਾਈ ਅਮਰਪਾਲ ਸਿੰਘ ਜਿਹੜੇ ਅੱਜ ਇਹਨਾਂ ਤੋਂ ਲੋਕਾਂ ਨੂੰ ਆਸ ਹੈਗੀ ਆ, ਔਰ ਜਿਨ੍ਹਾਂ ਨੇ ਇਹ ਗੱਲ ਅਨਾਉਂਸ ਵੀ ਕਰਤੀ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਕੇ ਸੁਰਜੀਤ ਕਰਨਾ ਆ।
ਬਿਲਕੁਲ ਬਿਲਕੁਲ।
ਤੇ ਫਿਰ ਇਹਨਾਂ ਨਾਲ ਤੋਂ ਲੋਕ ਤੁਰਨਗੇ ਕਿ ਉਹਨਾਂ ਨਾਲ ਤੁਰਨਗੇ?
ਸਹੀ ਆ।
ਠੀਕ ਹੈ। ਇਸ ਵੇਲੇ ਤਾਂ ਵੇਖੋ ਜਿਹੜੀ ਸਿਆਣਪ ਆ ਨਾ ਇਸ ਵਿੱਚ, ਜਿੰਨੀ ਜਲਦੀ ਹੋ ਸਕੇ ਉਹਨੂੰ ਛੱਡ ਕੇ ਲਾਂਭੇ ਹੋ ਜਾਣਾ ਚਾਹੀਦਾ। ਔਰ ਉਹਦੇ ਨਾਲ ਕੀ ਹੈਗਾ, ਜਿਨ੍ਹਾਂ ਲੋਕਾਂ ਲੋਕ ਉਹ ਮੁੜੇ ਲਿਆ ਕੇ ਜਿਨ੍ਹਾਂ ਉਸ ਪਾਰਟੀ ਤੇ ਫਿਰ ਦੁਬਾਰਾ ਲੋਕ ਵਿਸ਼ਵਾਸ ਕਰ ਸਕਦੇ ਹੋਣ। ਪਰ ਮੈਂ ਨਾਲ ਇਹ ਵੀ ਗੱਲ ਕਹਾਂਗਾ, ਜਿਵੇਂ ਢੀਂਡਸਾ ਹੋ ਗਿਆ, ਮੈਂ ਹੁਣ ਨਾਂ ਨਾ ਲਵਾਂ ਚੰਗੀ ਗੱਲ ਹੈ ਤੁਹਾਨੂੰ, ਠੀਕ ਹੈ ਨਾ, ਬਹੁਤ ਬੰਦੇ ਹੋਰ ਹੈਗੇ ਆ, ਇਹ ਸਾਰੇ ਇੱਕੋ ਹੀ ਔਕਾਤ ਦੇ ਮਾਲਕ ਆ।
ਹਾਂਜੀ,
ਇਹਨਾਂ ਨੂੰ ਦੇਖੋ ਸਾਹਮਣੇ ਬੀਜੇਪੀ ਦੇ ਨਾਲ ਇਹੋ ਵਿੱਚ ਰਹਿ ਕੇ ਵਿੱਚ ਫੇਰ ਜੱਫੀ ਪਾਉਣ ਨੂੰ ਨਾਲ ਹੀ ਫਿਰਦੇ ਰਹੇ ਆ।
ਹਾਂਜੀ।
ਜਿਹੜੀ ਬੀਜੇਪੀ ਦੇ ਵਿੱਚ ਤੁਹਾਨੂੰ ਪਾਲਿਸੀਆਂ ਦੇ ਬਾਰੇ ਸਾਰਾ ਕੁਝ ਪਤਾ ਹੈਗਾ, ਕਿਸਾਨੀ ਮੋਰਚੇ ਦੇ ਵਿੱਚ, ਬੰਦੀ ਸਿੱਖਾਂ ਦੇ ਬਾਰੇ ਵਿੱਚ, ਬੇਅਦਬੀਆਂ ਦੇ ਮਾਮਲੇ ਵਿੱਚ, ਹਾਂਜੀ, ਕਿਹੜਾ ਐਸਾ ਮਸਲਾ ਜਿਹਦੇ ਵਿੱਚ ਉਹਨਾਂ ਲੋਕਾਂ ਨੇ ਨੁਕਸਾਨ ਨਹੀਂ ਕੀਤਾ ਹੈਗਾ?
ਬਿਲਕੁਲ।
ਔਰ ਇਹਨਾਂ ਦਾ ਮਨ ਫੇਰ ਲਲਚਾਈ ਚੱਲ ਜਾਂਦਾ ਸੀ।
ਹਾਂਜੀ।
ਮੈਂ ਤਾਂ ਕੱਲ੍ਹ ਦੇ ਅੱਜ ਆਰਟੀਕਲ ਇੱਕ ਪੜ੍ਹਿਆ ਹੈਗਾ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਅਕਾਲੀ ਦਲ ਇੱਕ ਵਾਰੀ ਖੁੱਲ੍ਹ ਕੇ ਗੱਲ ਕਹਿ ਦਿੰਦਾ ਨਾ, ਇਹ ਖੁੱਲ੍ਹ ਕੇ ਵੀ ਅਸੀਂ ਜਿੱਤੀਏ ਜਾਂ ਹਾਰੀਏ, ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਮੇਜਰ ਸਿੰਘ ਜੀ, ਜੇ ਇੰਨੀ ਗੱਲ ਇੱਜ਼ਤ ਹੋ ਕੇ ਕਹੀ ਹੁੰਦੀ ਤਾਂ ਇਹਨਾਂ ਨੂੰ ਸੀਟਾਂ ਹੋਰ ਦੋ ਮਿਲ ਜਾਣੀਆਂ ਸੀ।
ਤੇ ਖਾਸ ਕਰਕੇ ਸੋਸ਼ਲ ਮੀਡੀਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰਾ ਭਾਈ, ਕਿਆ ਬਾਤਾਂ, ਕੁਲਵਿੰਦਰ ਭਾ ਦਾ ਵੀ ਮੈਸੇਜ ਆ ਰਿਹਾ ਆ। ਚੌਹਾਨ ਸਾਹਿਬ, ਉਹਨਾਂ ਨੇ ਗੱਲ ਕਹੀ ਆ ਵੀ ਕਹਿੰਦੇ ਲੁਧਿਆਣੇ ਵਾਲੇ ਮਨਪ੍ਰੀਤ ਇਆਲੀ ਸਾਹਿਬ ਬਹੁਤ ਹੀ ਸੂਝਵਾਨ ਆ, ਜੇ ਥੋੜ੍ਹਾ ਟਾਈਮ ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ। ਮੈਂ ਕਹੂੰਗਾ, ਮੈਂ ਆਲਰੇਡੀ ਉਹਨਾਂ ਦਾ ਆਲਰੇਡੀ ਤੁਹਾਡੇ ਤੱਕ ਗੱਲ ਰੱਖ ਦਿੱਤੀ ਆ। ਤੁਹਾਡਾ ਕੀ ਨਜ਼ਰੀਆ ਇਹਦੇ ਬਾਰੇ? ਜੇ ਮਨਪ੍ਰੀਤ ਇਆਲੀ ਬਾਰੇ ਆਪ ਜੀ ਦਾ ਕੀ ਓਪੀਨੀਅਨ ਆ?
ਦੇਖੋ ਜੀ, ਇਹ ਆ ਵੀ ਮੇਜਰ ਸਿੰਘ ਜੀ, ਇਸ ਵੇਲੇ ਤਾਂ ਜਿਹੜਾ ਵੀ ਕੰਮ ਜਿਹਨਾਂ ਬਦਲ ਕੇ ਜਿਹਨੂੰ ਉਭਾਰ ਆ ਸਕੇ।
ਬਹੁਤ ਸਿਆਣੀ ਗੱਲ ਆ।
ਠੀਕ ਹੈ। ਜੇ ਤਾਂ ਤੁਸੀਂ ਉਸ ਪਾਰਟੀ ਲਈ ਹਮਦਰਦ ਹੈਗੇ ਆ, ਫਿਰ ਤੁਹਾਨੂੰ ਇਸ ਵੇਲੇ ਇਹ ਸੋਚਣਾ ਚਾਹੀਦਾ ਵੀ ਕਿਹੜਾ ਬੰਦਾ ਅੱਗੇ ਲਿਆ ਕੇ ਜਿਹਦੇ ਨਾਲ ਅਸੀਂ ਮੁੜ ਕੇ ਦੁਬਾਰਾ ਫੇਰ ਖੜ੍ਹੇ ਹੋ ਜਾਈਏ।
ਸੁਰਜੀਤ ਹੋ ਜਾਈਏ। ਬਿਲਕੁਲ, ਬਿਲਕੁਲ ਸਿਆਣੀ ਗੱਲ ਆ। ਪੁਆਇੰਟ ਆ।
ਫਿਰ ਸਾਨੂੰ ਆਪਣੀ ਪਰਸਨਲ ਗੱਲ ਪਿੱਛੇ ਨਹੀਂ ਜਾਣ ਦੀ ਲੋੜ ਹੈਗੀ। ਜੇ ਤੁਸੀਂ ਪਾਰਟੀ ਦੇ ਲਈ ਇੰਨੇ ਜ਼ਿਆਦਾ ਹਮਦਰਦ ਹੈਗੇ ਆ, ਉਸ ਪੰਜਾਬ ਲਈ ਇੰਨੇ ਹਮਦਰਦ ਹੈਗੇ ਆ, ਤੇ ਫਿਰ ਤੁਹਾਨੂੰ ਇਹ ਨਹੀਂ ਦੇਖਣਾ ਚਾਹੀਦਾ ਹੈਗਾ ਵੀ ਮੇਰੇ ਨਾਲ ਹੀ, ਫਿਰ ਤੁਸੀਂ ਜਿਹੜਾ ਵੀ ਬੰਦਾ ਮੂਹਰੇ ਤੁਹਾਨੂੰ ਲੱਗਦਾ ਵੀ ਜੇ, ਹਾਂ, ਉਹਨੂੰ ਅੱਗੇ ਲੈ ਆਉਣਾ ਚਾਹੀਦਾ ਹੈਗਾ।
ਚੰਗਾ, ਨਹੀਂ, ਠੀਕ ਆ। ਤੇ ਖਾਸ ਕਰਕੇ ਚੌਹਾਨ ਸਾਹਿਬ, ਆਪਾਂ ਸੱਤ ਸਮੁੰਦਰੋਂ ਪਾਰ ਬੈਠੇ ਹਾਂ ਤੇ ਅਸੀਂ ਤਾਂ ਖਾਸ ਕਰਕੇ ਉਸ ਪੰਜਾਬ ਲਈ ਤੇ ਖਾਸ ਕਰਕੇ ਅਕਾਲੀ ਦਲ ਲਈ ਜਿਹੜਾ 1920 ਵਾਲਾ ਆ, ਉਸ ਤੋਂ ਲੈ ਕੇ ਅੱਜ ਤੱਕ ਦਾ, ਅਸੀਂ ਉਹ ਲਈ ਚੜ੍ਹਦੀ ਕਲਾ। ਖਾਸ ਕਰਕੇ ਜੇ ਅੱਜ ਦਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਨਾ, ਤੁਹਾਡੇ ਮਨ ਦੇ ਵਿੱਚ ਕੋਈ ਤੜਫ ਆ ਜਾਂ ਮੇਰੇ ਮਨ ਦੇ ਵਿੱਚ ਕੋਈ ਤੜਫ ਆ, ਖਾਸ ਕਰਕੇ ਜਿੰਨੇ ਅੱਜ ਸਾਨੂੰ Jindabad TV ਤੇ ਮੈਨੂੰ ਲਾਈਵ ਦੇਖ ਰਹੇ ਆ ਨਾ, ਇਸ ਗੱਲ ਦੇ ਉਹ ਵੀ ਮੇਰੇ ਨਾਲ ਸਹਿਮਤ ਹੋਣਗੇ ਵੀ ਅਸੀਂ ਦੋਈ ਭਾਈ ਜੇ ਗੱਲਾਂ ਬਾਤਾਂ ਕਰ ਰਹੇ ਹਾਂ ਨਾ, ਖਾਸ ਕਰਕੇ ਸਾਡੇ GTA ਦੇ ਵਿੱਚ ਜਾਂ ਅੰਟਾਰੀਓ ਦੇ ਵਿੱਚ ਕਿੰਨੇ ਕੁ ਟੀਵੀ ਚੱਲ ਰਹੇ ਆ, ਤੁਸੀਂ ਵੀ ਮੈਨੂੰ ਇਸ ਗੱਲ ਦੇ ਨਾਲ ਸਹਿਮਤ ਹੋਵੋਗੇ। ਜਿੰਦਾਬਾਦ ਦੇ ਉੱਤੇ ਇਹ ਗੱਲਾਂ ਕੀਤੀਆਂ ਔਰ ਦੱਸੀਆਂ ਔਰ ਤੁਹਾਡੇ ਨਾਲ ਕੁਛ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ। ਜਦੋਂ ਵੀ ਗੱਲਬਾਤ ਖਾਸ ਕਰਕੇ ਕੌਮ ਦੀ ਗੱਲਬਾਤ ਕਰਦੇ ਹਾਂ ਤਾਂ ਮੈਂ ਚੌਹਾਨ ਸਾਹਿਬ ਨੂੰ ਘੰਟੀ ਕਰਦਾ ਤੇ ਚੌਹਾਨ ਸਾਹਿਬ ਦੀ ਨਜ਼ਰ ਥਰੂ ਤੁਹਾਡੇ ਨਾਲ ਹਲਕੀਆਂ ਫੁਲਕੀਆਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ। ਪਰ ਚੌਹਾਨ ਸਾਹਿਬ, ਅਸੀਂ ਤਾਂ ਉਸ ਮੁਲਕ ਦੀਆਂ ਤੰਦਰੁਸਤੀ, ਚੜ੍ਹਦੀ ਕਲਾ ਤੇ ਖਾਸ ਕਰਕੇ ਜੇ ਅਕਾਲੀ ਦਲ ਦੀ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ, ਅਸੀਂ ਉਹਨਾਂ ਦੀ ਇਹੀ ਕਹਾਂਗੇ ਵੀ ਡੁੱਲ੍ਹੇ ਬੇਰਾਂ ਦਾ ਹੱਲੇ ਕੁਛ ਨਹੀਂ ਵਿਗੜਿਆ। ਜੇ ਅਸੀਂ ਅੱਜ ਵੀ ਅਕਾਲੀ ਦਲ ਨੂੰ ਜੇ ਸੁਰਜੀਤ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਕੁਛ ਨਾ ਕੁਛ ਬ੍ਰੇਕ ਲੈਣੀ ਪੈਣੀ ਆ। ਜੇ ਬ੍ਰੇਕ ਲੈ ਕੇ ਕਿਸੇ ਦੇ ਹੱਥ ਥੋੜ੍ਹਾ ਟਾਈਮ ਕੋਈ ਹੋਰ ਚੇਂਜ ਕਰਕੇ ਦੇਖ ਲਓ। ਕਹਿੰਦੇ ਹੁੰਦੇ ਆ ਜੇ ਬੱਸ ਦਾ ਡਰਾਈਵਰ ਬਦਲ ਲਈਏ ਨਾ, ਬਾਈ ਵੇਲੇ ਲੱਗਦਾ ਹੁੰਦਾ ਵੀ ਉਹ ਕਰਵਾ ਬਹੁਤ ਪਾਉਂਦਾ, ਨਵਾਂ ਡਰਾਈਵਰ ਕੋਈ ਨਾ ਕੋਈ ਨਵੀਂ ਲੇਹ ਤੇ ਲੈ ਜਾਂਦਾ ਹੁੰਦਾ। ਇਹ ਮੇਰਾ ਨਜ਼ਰੀਆ। ਚੌਹਾਨ ਸਾਹਿਬ, ਐਂਡ ਵਿੱਚ।
ਦੇਖੋ ਜੀ, ਅਸੀਂ ਜਿਹੜੇ ਜੇ ਆਪਾਂ ਗੱਲ ਅੱਜ ਕਰ ਰਹੇ ਹੈਗੇ ਆ, ਅਸੀਂ ਕੋਈ ਦੁਸ਼ਮਣ ਬਣ ਕੇ ਨਹੀਂ ਕਰ ਰਹੇ।
ਬਿਲਕੁਲ ਜੀ, ਬਿਲਕੁਲ।
ਅਸੀਂ ਹਿਤੈਸ਼ੀ ਬਣ ਕੇ ਤਾਂ ਹੀ ਕਰ ਰਹੇ ਹਾਂ ਔਰ ਅਸੀਂ ਚਾਹੁੰਦੇ ਹੈਗੇ ਹਾਂ, ਮੈਂ ਖੁਦ ਚਾਹੁੰਦਾ ਹੈਗਾ ਵੀ ਅਸੀਂ ਮੁੜ ਕੇ, ਕਿਉਂਕਿ ਅਕਾਲੀ ਦਲ ਸਾਡਾ ਆਪਣਾ ਪੰਜਾਬ ਦੀ ਪਾਰਟੀ ਹੈਗੀ ਆ, ਉਹਨੂੰ ਦੁਬਾਰਾ ਮੁੜ ਕੇ ਖੜ੍ਹੇ ਕੀਤਾ ਜਾਵੇ। ਸਾਡੀ ਚਿੰਤਾ ਹੈ ਇਸ ਗੱਲ ਦੀ।
ਚੌਹਾਨ ਸਾਹਿਬ, ਤੁਸੀਂ ਜਿੱਦਾਂ ਪਹਿਲਾਂ ਗੱਲ ਕੀਤੀ ਸੀਗੀ ਵੀ ਆਪਾਂ ਦੇਖੋ, ਆਪਾਂ ਵੀ ਉਸੇ ਬਿਲੋਂਗ ਨੂੰ ਕਰਦੇ ਹਾਂ। ਸਾਡੇ ਬਜ਼ੁਰਗਾਂ ਨੇ ਵੀ, ਸਾਡੇ ਜੇ ਵੱਡੇ ਬਜ਼ੁਰਗ ਸੀ, ਉਹਨਾਂ ਨੇ ਵੀ ਅਕਾਲੀ ਦਲ ਨੂੰ ਆਪਣਾ ਖੂਨ ਪਾ ਪਾ ਕੇ ਇੱਥੇ ਤੱਕ ਸਿੰਜਿਆ ਆ ਸਾਡੇ ਵੱਡਿਆਂ ਬਜ਼ੁਰਗਾਂ ਨੇ, ਔਰ ਅਕਾਲੀ ਦਲ ਲਈ ਚੜ੍ਹਦੀ ਕਲਾਵਾਂ ਜੇਲ੍ਹਾਂ ਕੱਟੀਆਂ ਆ। ਔਰ ਕੋਈ ਗੱਲਬਾਤ ਜੇ ਹੈ ਰੜਕ ਮੜਕ, ਅਸੀਂ ਅੱਜ ਕੋਈ ਗੱਲਬਾਤ ਕਰਦੇ ਆ ਨਾ, ਤੇ ਉਹ ਗੱਲ ਦਾ ਸਵਾਦ ਵੀ, ਪਰ ਅੱਜ ਅਕਾਲੀ ਦਲ ਪਤਾ ਨਹੀਂ ਕਿਹੜੇ ਵਾਲੇ ਪਾਸੇ ਨੂੰ ਚੱਲ ਗਿਆ ਆ। ਪਰ ਅਸੀਂ ਫਿਰ ਅਰਦਾਸਾਂ ਕਰਾਂਗੇ, ਚੜ੍ਹਦੀ ਕਲਾ ਕਰਾਂਗੇ। ਅਸੀਂ ਕਹਿਣਾ ਵੀ ਥੋੜ੍ਹਾ ਜਿਹਾ ਦੇਖੋ, ਸਮਾਂ ਦੇਖੋ, ਸਮੇਂ ਦੀ ਧਾਰ ਦੇਖੋ। ਐਂਡ 'ਚ ਚੌਹਾਨ ਸਾਹਿਬ, ਲਈਏ ਇਜਾਜ਼ਤ।
ਬਹੁਤ ਬਹੁਤ ਮਿਹਰਬਾਨੀ ਜੀ। ਸਾਡੀਆਂ ਸ਼ੁਭ ਇੱਛਾਵਾਂ ਹੈਗੀਆਂ ਕਿ ਚਾਹੇ ਕੋਈ ਵੀ ਆਵੇ, ਹਾਂਜੀ, ਜਿਹੜਾ ਇਮਾਨਦਾਰ ਹੈਗਾ ਉਹ ਉਸ ਪਾਰਟੀ ਅਕਾਲੀ ਦਲ ਨੂੰ ਅੱਗੇ ਲਿਆ ਕੇ ਆਵੇ, ਤਾਂ ਕਿ ਅਸੀਂ ਹੋਰਾਂ ਪਾਰਟੀਆਂ ਨੂੰ ਛੱਡ ਕੇ ਅਸੀਂ ਆਪਣੀ ਅਕਾਲੀ ਪੰਜਾਬ ਦੀ ਪਾਰਟੀ, ਖੇਤਰੀ ਪਾਰਟੀ ਹੈਗੀ ਆ, ਉਹਦੇ ਨਾਲ ਅਸੀਂ ਆਪਣੇ ਵੱਲੋਂ ਆਪਣਾ ਰਾਜ ਖੁਦ ਚਲਾਈਏ ਔਰ ਪੰਜਾਬ ਦੇ ਲੋਕਾਂ ਵਿੱਚ ਅਸੀਂ ਆਪਣਾ ਵਿਸ਼ਵਾਸ ਬਣਾ ਕੇ ਤੇ ਅਸੀਂ ਪੰਜਾਬ ਦੇ ਲੋਕਾਂ ਦੇ, ਕੌਮ ਦੇ ਲਈ, ਸਿੱਖੀ ਲਈ ਅਸੀਂ ਕੰਮ ਕਰ ਸਕੀਏ।
ਮੈਂ ਤੁਹਾਡਾ ਧੰਨਵਾਦ ਕਰਦਾ ਤੇ ਤੁਸੀਂ ਜਿੰਦਾਬਾਦ ਨਾਲ ਜੁੜੇ ਆ ਤੇ ਇੱਦਾਂ ਤੁਸੀਂ ਜੁੜੇ ਰਹਿਣਾ ਤੇ ਰਲ ਮਿਲ ਕੇ ਆਪਾਂ ਹੌਲੀ ਹੌਲੀ ਜਿੰਦਾਬਾਦ ਨੂੰ ਵੀ ਅੱਗੇ ਵਧਾ ਰਹੇ ਤੇ ਕੁਛ ਨਾ ਕੁਛ ਹਲਕੀ ਫੁਲਕੀ ਗੱਲਬਾਤ ਕਰਕੇ ਅਸੀਂ ਜਿੰਨੇ ਵੀ ਸਾਡੇ ਦੇਖਣ ਵਾਲੇ ਜਾਂ ਸੁਣਨ ਵਾਲੇ ਆ ਜਿੰਦਾਬਾਦ ਨੂੰ, ਤੇ ਅਸੀਂ ਉਹਨਾਂ ਲਈ ਕੁਛ ਨਾ ਕੁਛ ਨਵੀਂ ਗੱਲਬਾਤ ਕਰਕੇ ਲੈ ਕੇ ਆਈਏ। ਮੈਂ ਤੁਹਾਤੋਂ ਇੱਥੇ ਇਜਾਜ਼ਤ ਲੈਣੀ ਆ ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਤੇ ਮੈਂ ਇੱਥੇ ਤੁਹਾਤੋਂ ਸਾਰਿਆਂ ਤੋਂ ਇੱਥੇ ਇਜਾਜ਼ਤ ਲਊਂਗਾ ਤੇ ਮੈਂ ਅਰਦਾਸ ਕਰੂੰਗਾ ਵੀ ਤੁਸੀਂ ਜਿੱਥੇ ਜਿੱਥੇ ਬੈਠੇ ਆ ਨਾ, ਆਪਾਂ ਰਲ ਮਿਲ ਕੇ ਉਸ ਸੋਹਣੇ ਵਤਨ ਪੰਜਾਬ ਲਈ ਚੜ੍ਹਦੀ ਕਲਾ ਦੀਆਂ ਦੁਆਵਾਂ ਕਰੀਏ। ਖਾਸ ਕਰਕੇ ਕੁਛ ਅਕਾਲੀ ਦਲ ਨੂੰ ਵੀ ਥੋੜ੍ਹਾ ਜਿਹਾ ਆਪਣੀਆਂ ਜਿਹੜੀਆਂ ਪਿਛਲੀਆਂ ਕੁਰੀਤਾਂ ਸੀ ਉੱਤੇ ਆਪਾਂ ਉਹਨਾਂ ਨੂੰ ਵੀ ਉਹ ਚੱਲਣਾ ਪੈਣਾ ਤੇ ਰਲ ਮਿਲ ਕੇ ਅਕਾਲੀ ਦਲ ਨੂੰ ਆਪਾਂ ਅੱਗੇ ਵਧਾਈਏ। ਤੇ ਸਾਡੇ ਵੱਲੋਂ ਇੱਕੋ ਹੀ ਅਰਦਾਸ, ਉਸ ਚੜ੍ਹਦੀ ਕਲਾ ਪੰਜਾਬ ਲਈ ਅਰਦਾਸ ਕਰਾਂਗੇ। ਇੱਥੇ ਮੇਰੇ ਤੋਂ, ਤੁਹਾਤੋਂ ਮੈਂ ਲੈਣੀ ਹੈ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।